ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤੀਜਾ ਸੂਆ ਏਅਰਸ਼ਾਇਰ ਕ੍ਰੋਸ ਗਾਂ ਟੌਪ ਬਰੀਡ ਦੀ ਲੈ ਕੇ ਆਏ ਆ। ਖੁੱਲੇ ਹਵਾਨੇ ਦੀ, ਸੀਲ ਠੰਡੀ, ਬਿਲਕੁਲ ਵਾਜਬ ਰੇਟ ਵਾਲੀ, ਤਾਜੀ ਸੂਈ ਆ ਦੋਸਤੋ ਵਹਿੜ। ਪਰਸੋਂ ਸੁਬਾਹ ਦੀ ਵਹਿੜ ਸੂਈ ਹੈ। ਚਾਰ ਚਵਾਈਆਂ ਵਹਿੜ ਦੀਆਂ ਹੋ ਚੁੱਕੀਆਂ ਨੇ। ਬਿਲਕੁਲ ਐਨ ਰਸੀਅਨ ਟੈਂਕ ਵਰਗੀ ਵਹਿੜ ਹੈ, ਨਰੋਈ ਹੁੰਦਲ ਵਹਿੜ ਹੈ, ਚੰਗਾ ਬਾਡੀ weight ਹੈ। ਦੂਜੇ ਸੂਏ ਵਹਿੜ ਨੇ ਚੌਵੀ ਪੱਚੀ ਕਿਲੋ ਦੁੱਧ ਕੰਡੇ ਵਾਲਾ ਔਨ ਰਿਕਾਰਡ ਮਾਲਕਾਂ ਦੇ ਦੱਸਣ ਅਨੁਸਾਰ ਦਿੱਤਾ ਹੋਇਆ ਹੈਗਾ। ਆਪਣਾ ਪਿੰਡ ਧੌਲਾ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰ ਰਿਹਾ ਹੈਗਾ। ਅੱਜ ਦੀ ਵੀਡੀਓ ਵਿੱਚ ਬਿਲਕੁਲ ਐਨ ਵਾਜਬ ਜਿਹੇ ਰੇਟ ਵਾਲੀ ਏਅਰਸ਼ਾਇਰ ਵਹਿੜ ਵੀ ਆਪਾਂ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਤਕਰੀਬਨ ਤਿੰਨ ਸਵਾ ਤਿੰਨ ਦਾ ਵੀਡੀਓ ਕਵਰ ਕਰਨ ਦਾ ਆਪਣਾ ਸਮਾਂ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ 'ਚ ਵਹਿੜ ਆਉਂਦੀ ਹੈ ਤਾਂ ਆਪਣੇ ਘਰੇ ਦੋ ਟਾਈਮ, ਤਿੰਨ ਟਾਈਮ ਚਵਾਈ ਕਰਕੇ ਵਹਿੜ ਦੀ ਖਰੀਦਦਾਰੀ ਕਰ ਸਕਦਾ ਗਾ। ਹਾਜ਼ਰ ਦੁੱਧ ਥੱਲੇ ਵਹਿੜ ਥੱਲੇ ਦੁੱਧ ਇਸ ਟਾਈਮ ਦੋ ਟੰਗਾਂ ਦਾ ਜੇ ਆਪਾਂ ਵਿਹਲੀ ਕਰੀਏ ਤਾਂ ਅਠਾਰਾਂ ਕੁ ਕਿਲੋ ਬੋਲੇ ਤੋਂ ਵਹਿੜ ਨੇ ਸਟਾਰਟਿੰਗ ਕੀਤੀ ਹੈਗੀ। ਬਿਲਕੁਲ ਐਨ ਸੀਲ ਠੰਡੀ ਸ਼ਾਂਤ ਸੁਭਾਅ ਦੀ। ਦੋਸਤੋ, ਆਪਾਂ ਹੱਥ ਤੁਹਾਨੂੰ ਫੇਰ ਕੇ ਦਿਖਾ ਦਿੰਦੇ ਹਾਂ। ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਵਹਿੜ ਨੂੰ, ਕੋਈ ਕੁਛ ਕਰਨ ਦੀ ਲੋੜ ਨਹੀਂ। ਕੱਲਾ ਕੱਲਾ ਨਿਖੜਵਾਂ ਥਣ, ਜਿਵੇਂ ਮਰਜ਼ੀ ਲੇਵੇ ਤੇ ਹੱਥ ਭਰੀ ਜਾਓ, ਨਿਆਣਾ ਪਾਉਣ ਦੀ ਲੋੜ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਸੀਲ ਸ਼ਾਂਤ ਠੰਡੇ ਸੁਭਾਅ ਵਾਲੀ, ਵਾਜਬ ਰੇਟ ਦੋਸਤੋ ਪਚਾਸੀ ਹਜ਼ਾਰ ਹੈ ਵਹਿੜ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਆਪਣੇ ਘਰੇ ਦੋ ਟਾਈਮ ਚਵਾਈ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਦੋਸਤੋ, ਇੱਕ ਤੁਹਾਨੂੰ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਹੋਰ ਦੱਸ ਦਈਏ ਵੀ ਵਹਿੜ ਛੋਟੀ ਨਹੀਂ, ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਬਾਡੀ weight ਵਾਲੀ ਵਹਿੜ ਹੈਗੀ। ਧੰਨਵਾਦ।